ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਤੇ ਅੱਜ ਇੱਕ ਬਹੁਤ ਹੀ ਇੰਟਰਸਟਿੰਗ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਤੇ ਪਹਿਲਾਂ ਆਹ ਕਲਿੱਪ ਸੁਣ ਲਓ।
ਦੇਖਦੇ ਹਾਂ biscuit ਖਾਣ ਨੂੰ ਮੈਨੂੰ ਕਿੰਨਾ ਟਾਈਮ ਲੱਗਦਾ। ਇਹ biscuit 'ਚ ਨਾ ਚਾਲੀ ਕੈਲਰੀ ਸੀਗੀਆਂ ਤੇ ਸਿਰਫ ਮੈਨੂੰ ਉੱਨੀ ਸੈਕਿੰਡ ਲੱਗੇ ਇਹਨੂੰ ਖਾਣ ਨੂੰ। ਹੁਣ ਦੇਖਦੇ ਹਾਂ ਇਹਨੂੰ ਬਰਨ ਕਰਨ ਲਈ ਆਪਾਂ ਨੂੰ ਕਿੰਨੀ ਰੱਸੀ ਟੱਪਣੀ ਪੈਣੀ ਆ। ਚਾਲੀ ਕੈਲਰੀਜ਼, ਪੰਦਰਾਂ ਸੌ ਰੱਸੀ ਲੱਗੀ ਚਾਲੀ ਕੈਲਰੀਜ਼ ਬਰਨ ਕਰਨ ਨੂੰ। ਛੇ ਮਿੰਟ ਪੰਜਾਹ ਸੈਕਿੰਡ ਲੱਗ ਗਏ ਵੀਹ ਸੈਕਿੰਡ 'ਚ ਖਾਦੇ ਹੋਏ ਇੱਕ biscuit ਨੂੰ ਡਾਈਜੈਸਟ ਕਰਨ 'ਚ।
ਭਾਈ, ਤੂੰ ਸ਼ਿਕੂ ਦਾ ਟ੍ਰੇਨਰ ਹੈ? ਤੈਨੂੰ ਲੱਗਦਾ ਹੈ ਕਿ ਜੇ ਆਪਾਂ ਕੁਝ ਖਾਧਾ ਤਾਂ ਜੇ ਐਕਸਰਸਾਈਜ਼ ਕਰਾਂਗੇ ਤਾਂ ਹੀ ਉਹ ਫੂਡ ਬਰਨ ਹੋਊਗਾ? ਤੇ ਜਿਹੜੀਆਂ ਤੂੰ ਚਾਲੀ ਕੈਲਰੀਆਂ ਖਾਧੀਆਂ, ਉਹਨੂੰ ਬਰਨ ਕਰਨ ਨੂੰ ਤੈਨੂੰ ਛੇ ਮਿੰਟ ਲੱਗੇ। ਹੁਣ ਜੇ ਮੇਰੇ ਵਰਗੇ ਬੰਦੇ ਦੀ ਮੇਨਟੇਨੈਂਸ ਕੈਲਰੀ ਤਿੰਨ ਹਜ਼ਾਰ ਹੈ ਤੇ ਜੇ ਮੈਂ ਦੋ ਹਜ਼ਾਰ ਕੈਲਰੀਜ਼ ਖਾ ਰਿਹਾ, ਉਹਦੇ ਲਈ ਵੀ ਮੈਨੂੰ ਪੰਜ ਘੰਟੇ ਦਾ ਵਰਕਆਊਟ ਕਰਨਾ ਪਊਗਾ। ਦਿਮਾਗ ਨੂੰ ਹੱਥ ਮਾਰ ਯਾਰ, ਖਾ ਲੈਣ ਦੋ ਲੋਕਾਂ ਨੂੰ ਕੁਛ, ਐਵੇਂ ਫੂਡ ਫੋਬੀਆ ਕ੍ਰੀਏਟ ਨਾ ਕਰੋ। ਸਾਲਿਆ, ਤੂੰ ਖਾਈ ਜਾਂਦਾ, ਤੂੰ ਲੋਕਾਂ ਨੂੰ ਭੈਣ ਚੋ ਡਰਾਈ ਜਾਂਦਾ। ਪਹਿਲਾਂ ਦੱਸ, ਤੇਰੇ ਕੋਲ ਬਿਸਕੁਟ ਆਂਡੇ ਦੇਣਾ ਆ? ਜੇ ਤੂੰ ਸ਼ੋਅ ਹੀ ਕਰਨ ਲੱਗਿਆ ਨਾ ਯਾਰ, ਇੱਕ ਕੰਮ ਕਰ, ਜ਼ਹਿਰ ਖਾ ਕੇ ਦਿਖਾ ਕਿੰਨੀ ਦੇਰ ਲੱਗਦੀ ਹੈ ਇੱਕ ਬੰਦੇ ਨੂੰ ਮਰਨ ਦੇ ਵਿੱਚ, ਫਿਰ ਆਪਾਂ ਮੰਨਾਂਗੇ ਤੈਨੂੰ। ਸਾਲਾ ਤਗੜ ਦੱਲਾ।
ਹਾਂਜੀ ਦੋਸਤੋ, ਤੁਸੀਂ ਇਹ ਵੀਡੀਓ ਜਿਹੜੀ ਸੁਣੀ ਲਈ ਆ, ਇਹਦੇ ਵਿੱਚ ਕੀ ਆ, ਕੈਲਰੀਜ਼ ਬਰਨ ਕਰਨ ਦੀ ਗੱਲ ਕੀਤੀ ਗਈ ਆ, ਤਾਂ ਮਤਲਬ ਵੀ ਫੈਟ ਲਾਸ ਜਾਂ weight reduce ਕਰਨ ਦੀ ਗੱਲ ਕੀਤੀ ਗਈ ਆ। ਅਗਰ ਤੁਸੀਂ ਮੋਟੇ ਆ, ਤੁਸੀਂ ਅਨਹੈਲਦੀ ਆ, ਅਗਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਆਪਣੀ ਜੀਭ ਦੇ ਉੱਤੇ ਕੰਟਰੋਲ ਕਰਨਾ ਹੀ ਪੈਣਾ, ਚਾਹੇ ਉਹ ਛੋਟਾ ਜਿਹਾ biscuit ਵਾ, ਚਾਹੇ ਉਹ ਛੋਟੀ ਜਿਹੀ ਕੈਂਡੀ ਆ, ਚਾਹੇ ਦੋ ਘੁੱਟ ਉਹ ਕੋਲਡ ਡਰਿੰਕ ਦੇ ਆ। ਦੁਨੀਆ ਤੇ ਬਹੁਤ ਕੁਝ ਖਾਣ ਪੀਣ ਨੂੰ ਬਣਿਆ ਹੈਗਾ, ਪਰ ਜਿਹੜੀ ਹਿਊਮਨ ਬੋਡੀ ਆ, ਇਹ ਨਹੀਂ ਹੈਗਾ ਵੀ ਸਾਰਾ ਕੁਝ ਅਸੀਂ ਖਾਈ ਜਾਈਏ। ਜਿਹੜਾ ਜਾਨਵਰ ਹੁੰਦਾ ਉਹ ਵੀ ਚੰਗੇ ਤੇ ਮਾੜੇ ਖਾਣ ਪੀਣ ਦੇ ਵਿੱਚ ਪਰਹੇਜ਼ ਕਰ ਲੈਂਦਾ ਵੀ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਅਗਰ ਤੁਸੀਂ ਸੱਚੀ ਹੈਲਦੀ ਹੋਣਾ ਚਾਹੁੰਦੇ ਆ, ਸੱਚੀ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਜਦ ਤੱਕ ਤੁਹਾਡਾ ਦਿਮਾਗ ਕ੍ਰੇਵਿੰਗ ਜਿਹੜੀ ਹੁੰਦੀ ਆ ਮਾੜੇ ਫੂਡ ਦੀ, ਅਨਹੈਲਦੀ ਫੂਡ ਦੀ, ਉਹ ਤੋਂ ਹਟ ਨਹੀਂ ਜਾਂਦਾ ਹੈਗਾ, ਚੰਗੇ ਫੂਡ ਦਾ ਤੁਹਾਨੂੰ ਐ ਨੌਲੇਜ ਨਹੀਂ ਹੋ ਜਾਂਦੀ, ਮਤਲਬ ਕਿ ਤੁਹਾਡੀ ਜਿਹੜੀ ਕ੍ਰੇਵਿੰਗ ਉਹ ਚੰਗੇ ਫੂਡ ਵੱਲ ਨਹੀਂ ਹੋ ਜਾਂਦੀ, ਉਦ ਤੱਕ ਤੁਹਾਨੂੰ ਜਿਹੜੇ ਇਹ ਛੋਟੇ ਮੋਟੇ biscuit ਹੋ ਗਏ, ਭੁਜੀਏ ਹੋ ਗਏ, ਸਨੈਕਸ ਹੋ ਗਏ, ਉਹਨਾਂ ਤੋਂ ਤੁਹਾਨੂੰ ਪਰਹੇਜ਼ ਕਰਨਾ ਹੀ ਪੈਣਾ ਆ। ਕਿਉਂਕਿ ਜ਼ਿਆਦਾਤਰ ਕੀ ਦੇਖਿਆ ਆ ਵੀ ਦਸ ਦਿਨ ਡਾਈਟ ਕਰ ਲਈ, ਬਾਅਦ ਚ ਅਸੀਂ ਕੁਛ ਵੀ ਇੱਦਾਂ ਦਾ ਖਾਧਾ ਤੇ ਨਾਲ ਹੀ ਫੇਰ ਚਾਲੂ ਹੋ ਗਿਆ ਜੀ, ਅਸੀਂ ਤਾਂ ਦਸੇ ਦਿਨ ਕੀਤੀ ਸੀ, ਸਾਡੇ ਕੋਲ ਪਰਹੇਜ਼ ਨਹੀਂ ਹੁੰਦਾ ਹੈਗਾ। ਆਪਣੀ ਯਾਨੀ ਜੀਭ ਦੇ ਉੱਤੇ ਕੰਟਰੋਲ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ ਹੈਗਾ। ਤੇ ਜਿਹੜੇ ਬੰਦੇ ਸੱਚੀ ਹੈਲਦੀ ਲਾਈਫ ਸਟਾਈਲ ਫੋਲੋ ਕਰਦੇ ਆ, ਉਹ ਬਹੁਤ ਹੀ ਜ਼ਿਆਦਾ ਪਰਹੇਜ਼ ਕਰਦੇ। ਇਹ ਨਹੀਂ ਹੈਗਾ ਵੀ ਜਸਟ ਉਹ ਉੱਦਾਂ ਹੀ ਐਕਸਰਸਾਈਜ਼ ਦੇ ਨਾਲ ਹੀ, ਖਾਣ ਪੀਣ ਦਾ ਬਹੁਤ ਜ਼ਿਆਦਾ ਪਰਹੇਜ਼ ਹੁੰਦਾ ਹੈਗਾ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜਸਟ ਆਪਾਂ ਖਾਣਾ ਹੀ ਨਹੀਂ ਹੋਰ ਕੁਛ, ਬਟ ਜਦ ਤੱਕ ਤੁਹਾਡਾ ਲਾਈਫ ਸਟਾਈਲ ਇੱਕ ਹੈਲਦੀ, ਤੁਹਾਨੂੰ ਪ੍ਰੋਪਰ ਨਿਊਟ੍ਰੀਸ਼ਨ, ਤੁਹਾਡੀ ਜਿਹੜੀ ਕ੍ਰੇਵਿੰਗ ਹੁੰਦੀ ਆ ਅਨਹੈਲਦੀ ਫੂਡ ਦੀ ਹਟ ਨਹੀਂ ਜਾਂਦੀ ਹੈਗੀ। ਕਿਉਂਕਿ ਜਦੋਂ ਤੁਸੀਂ biscuit ਖਾਣਾ ਆ, ਉਹਦੇ ਵਿੱਚ ਇੱਦਾਂ ਦੇ ਐਡੀਬਲ ਆਇਲਸ ਪਾਏ ਜਾਂਦੇ ਆ ਜਿਹਨਾਂ ਹੋਰ ਕ੍ਰੇਵਿੰਗ ਹੁੰਦੀ ਆ, ਹੋਰ ਤੁਸੀਂ ਕੈਲਰੀਜ਼ ਖਾ ਸਕਦੇ ਆ। ਤੇ ਉਹਦੇ ਵਿੱਚ ਇਨਸੂਲਿਨ ਰੈਜ਼ਿਸਟੈਂਸ ਜਿਹੜੀ ਪ੍ਰੋਬਲਮ ਹੋ ਸਕਦੀ ਜਦੋਂ ਜ਼ਿਆਦਾ ਜ਼ਿਆਦਾ ਦੁਬਾਰਾ ਮਤਲਬ ਆਪਾਂ ਖਾਂਦੇ ਆ ਇਦਾਂ ਦੀਆਂ ਚੀਜ਼ਾਂ, ਉਹਦੇ ਨਾਲ ਜਿਹੜੀ ਇਨਸੂਲਿਨ ਸਪਾਈਕ ਹੁੰਦੀ ਆ, ਉਹ ਕੰਮ ਕਰਨਾ ਬੰਦ ਕਰ ਦਿੰਦੀ। ਸਾਰਾ ਕ੍ਰੇਵਿੰਗ ਤੇ ਕਿਤੇ ਫੂਡ ਇੰਡਸਟਰੀ ਕੰਮ ਕਰਦੀ ਆ। ਉਹ ਕੋਈ ਵੀ ਫੂਡ ਇਦਾਂ ਦਾ ਤੁਸੀਂ ਪੈਕ ਲੈ ਕੇ ਆਉਂਦੇ ਆ, ਉਹਦੇ ਵਿੱਚ ਇਦਾਂ ਦੀਆਂ ਚੀਜ਼ਾਂ ਪਾਈਆਂ ਹੀ ਹੁੰਦੀਆਂ ਜਿੰਨਾ ਤੁਹਾਨੂੰ ਹੋਰ ਉਹ ਫੂਡ ਖਾਣ ਨੂੰ ਦਿਲ ਕਰੇ। ਬਾਕੀ ਗੱਲ ਹੁੰਦੀ ਹੈਗੀ, ਹਰੇਕ ਬੰਦੇ ਦੀ ਜਿਹੜੀ ਮੇਨਟੇਨੈਂਸ ਕੈਲਰੀਜ਼ ਹੁੰਦੀ ਹੈ, ਅਲੱਗ-ਅਲੱਗ ਹੁੰਦੀ ਹੈ। ਇੱਕ ਮੈਟਾਬੋਲਿਕ ਸਿੰਡਰੋਮ ਨਾਂ ਦਾ ਇੱਕ ਟਰਮ ਹੈਗੀ, ਉਹਦੇ ਵਿੱਚ ਕੀ ਹੁੰਦਾ ਹੈਗਾ, ਫੈਟ ਵੀ ਇੰਨਾ ਵਧਿਆ ਹੁੰਦਾ, ਉਹਦੀ ਇਨਸੂਲਿਨ ਪ੍ਰੋਪਰ ਕੰਮ ਨਹੀਂ ਕਰਦੀ ਹੈਗੀ ਤੇ ਉਹਦੀ ਜਿਹੜੀ ਕੈਲਰੀਜ਼ ਕੰਜਪਸ਼ਨ ਹੁੰਦੀ ਆ, ਜਿਹਨੂੰ ਬੇਸਲ ਮੈਟਾਬੋਲਿਕ ਰੇਟ ਕਹਿੰਦੇ ਆ, ਉਹ ਜ਼ਿਆਦਾ ਨਹੀਂ ਹੁੰਦਾ ਹੈਗਾ। ਦੇਖਣ ਨੂੰ ਤਾਂ ਚੰਗਾ ਲੰਬਾ ਚੌੜਾ ਮੋਟਾ ਲੱਗਦਾ, ਬਟ ਉਹ ਬਹੁਤ ਹੀ ਸਲੋ ਹੁੰਦਾ, ਜਿਹਨੂੰ ਮੈਟਾਬੋਲਿਕ ਸਲੋ ਕਹਿੰਦੇ ਵੀ ਮੈਟਾਬੋਲਿਜ਼ਮ ਦਾ ਸਲੋ ਆ। ਉਦੋਂ ਤੁਸੀਂ ਦੇਖਿਆ ਹੋਣਾ ਵੀ ਪਾਣੀ ਵੀ ਉਸ ਬੰਦੇ ਨੂੰ ਲੱਗਣ ਲੱਗ ਪੈਂਦਾ। ਉਸ ਹਾਲਤ ਦੇ ਵਿੱਚ ਵੀ ਤੁਹਾਨੂੰ ਇਹ ਜਿਹੜਾ ਪਰਹੇਜ਼ ਆ ਕਰਨਾ ਹੀ ਪੈਂਦਾ। ਚੰਗੇ ਮਾੜੇ ਫੂਡ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਇਹ ਗੱਲ ਸਿਰਫ ਉਹ ਸਮਝ ਸਕਦੇ ਆ ਜਿਨ੍ਹਾਂ ਨੇ ਆਪਣੇ ਟਾਰਗੇਟ ਜਿਹੜੇ ਹੁੰਦੇ ਫਿਟਨੈਸ ਦੇ, weight loss ਦੇ ਅਚੀਵ ਕੀਤੇ ਆ। ਕਦੀ ਕਦੀ ਖਾਣ ਨਾਲ ਕੁਝ ਨਹੀਂ ਹੁੰਦਾ ਹੈਗਾ। ਜਦੋਂ ਤੁਸੀਂ ਇੱਕ ਚੰਗਾ ਲਾਈਫ ਸਟਾਈਲ, ਚੰਗਾ ਹੈਲਥੀ ਨਿਊਟ੍ਰੀਸ਼ਨ ਦਾ ਤੁਹਾਨੂੰ ਪਤਾ ਲੱਗ ਜਾਵੇ ਵੀ ਕ੍ਰੇਵਿੰਗ ਜਿਹੜੀ ਤੁਹਾਡੀ ਹਟ ਜਾਵੇ, ਉਦ ਤੱਕ ਤੁਹਾਨੂੰ ਪਰਹੇਜ਼ ਕਰਨਾ ਬਹੁਤ ਹੀ ਜ਼ਰੂਰੀ ਆ। ਇਸ ਕਰਕੇ ਜਿਹੜੇ ਇਨਫਲੂਐਂਸਰਸ ਹੁੰਦੇ ਆ ਨਾ, ਉਹਨਾਂ ਦਾ ਤੁਸੀਂ ਮੰਨਣਾ ਵੀ ਇਨਫਲੂਐਂਸਰ ਕੌਣ ਹੁੰਦੇ ਆ, ਵੀ ਮੈਂ ਆਪਣਾ ਭਾਰ ਘਟਾ ਲਿਆ ਜੀ, ਤੁਹਾਡਾ ਵੀ ਘਟਾ ਦੂੰਗਾ, ਇੱਦਾਂ ਹੀ ਬਣਿਓ। ਤੇ ਪ੍ਰੋਪਰ ਇੱਕ ਕੋਚ ਐਜੂਕੇਟਡ ਹੁੰਦੇ ਆ, ਐਕਸਪੀਰੀਅੰਸ ਹੁੰਦੇ ਆ, ਉਹਨਾਂ ਨੂੰ ਤੁਸੀਂ ਫੋਲੋ ਕਰਨਾ। ਜਸਟ ਇਦਾਂ ਦੀਆਂ ਵੀਡੀਓ ਵਗੈਰਾ ਦੇਖ ਕੇ ਵੀ ਹਾਂ ਖਾ ਲਓ ਜੀ, ਇੱਦਾਂ ਖਾ ਲਓ, ਇਹ ਫੂਡ ਫੋਬੀਆ ਨਹੀਂ ਹੁੰਦਾ ਹੈਗਾ। ਇਹ ਹੁੰਦਾ ਹੈਗਾ ਆਪਣੇ ਆਪ ਤੇ ਡਿਸਿਪਲਿਨ ਰੱਖਣਾ, ਆਪਣੀ ਜੀਭ ਦੇ ਉੱਤੇ ਕੰਟਰੋਲ ਰੱਖਣਾ। ਅਗਰ ਤੁਸੀਂ ਹੈਲਦੀ ਰਹਿਣਾ ਚਾਹੁੰਦੇ ਹੋ, ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਫੈਟ ਨੂੰ ਘਟਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਆਪਣੇ ਜੀਭ ਦਾ ਜਿਹੜਾ ਡਿਸਿਪਲਿਨ ਆ ਉਹ ਬਣਾਉਣਾ ਬਹੁਤ ਹੀ ਜ਼ਰੂਰੀ ਹੈ। ਚੰਗਾ ਜੀ, ਸਤਿ ਸ੍ਰੀ ਅਕਾਲ।